ਅ, ਇੱਕ ਸੌ ਅਠਤਾਲੀ ਬਿਮਾਰੀਆਂ ਦਾ ਇੱਕੋ ਇੱਕ ਹੱਲ ਹੈ ਨੇਵਲ ਲਾਈਫ, ਜਿਹਦੇ ਵਿੱਚ ਉੱਨੀ ਵੀਹ ਪ੍ਰਕਾਰ ਦੇ ਆਇਲ ਪਾਏ ਹੋਏ ਨੇ, ਜੜੀ ਬੂਟੀਆਂ ਤੋਂ ਤਿਆਰ ਹੈ।
ਜੇ ਆਪਾਂ ਸ਼ੂਗਰ ਦੀ ਟੈਬਲੇਟ ਲੈਂਦੇ ਹਾਂ ਜਾਂ ਬੀ ਪੀ ਦੀ ਟੈਬਲੇਟ ਲੈਂਦੇ ਹਾਂ, ਉਹ ਥੋੜ੍ਹੇ ਟਾਈਮ ਲਈ ਬਿਮਾਰੀ ਦਬਾ ਹੋ ਜਾਂਦੀ, ਖਤਮ ਨਹੀਂ ਹੁੰਦੀ। ਜੇ ਤੁਸੀਂ ਸਾਡੀ ਮੈਡੀਸਨ ਯੂਜ਼ ਕਰੋਗੇ, ਇਹਨੂੰ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਖਾਓ, ਪਹਿਲੇ ਦਿਨ ਤੋਂ ਮੈਂ ਤੁਹਾਨੂੰ ਸ਼ੋਰਟ ਹੀ ਦਿੰਦਾ ਵੀ ਤੁਹਾਡੀ ਕੋਈ ਵੀ ਗੋਲੀ ਚੱਲਦੀ ਉਹ ਬੰਦ ਹੋ ਜਾਊਗੀ। ਜੇ ਰਲ ਮਿਲਾ ਕੇ ਗੱਲ ਕਰੀਏ ਤਾਂ ਦਸ ਹਜ਼ਾਰ ਬਿਮਾਰੀ ਹੁਣ ਦੇ ਟਾਈਮ ਵਿੱਚ ਬਣਾਈ ਹੋਈ ਆ ਡਾਕਟਰਾਂ ਨੇ। ਜਦੋਂ ਆਪਾਂ ਪੱਤੀ ਤੇ ਦੁੱਧ ਇਕੱਠੇ ਕਰਦੇ ਹਾਂ, ਇੱਕ ਕੈਮੀਕਲ ਰਿਐਕਸ਼ਨ ਹੁੰਦਾ ਜਿਹਦਾ ਜਿਹਦੇ ਨਾਲ ਸਾਨੂੰ ਗੈਸ, ਕਬਜ਼, B P, cholesterol, T G, urea, cervical, migraine, paralyse, ਰਸੌਲੀਆਂ, ਪੱਥਰੀਆਂ ਵੀ ਬਣਦੀਆਂ ਅਤੇ ਕੈਂਸਰ ਵੀ ਹੁੰਦਾ। ਹੁਣ ਦੇ ਟਾਈਮ ਵਿੱਚ ਮੇਰੀਆਂ ਭੈਣਾਂ ਨੂੰ ਸਭ ਤੋਂ ਵੱਧ ਸਮੱਸਿਆ ਆ ਰਹੀ ਆ, ਇੱਕ ਤਾਂ ਬੇਬੀ ਕਨਸੀਵ ਨਹੀਂ ਕਰ ਰਹੇ, ਦੂਸਰਾ ਉਹਨੂੰ ਸਿਸਟ, ਫਿਬਰੋਇਡ, ਫੋਲੀਕਲ, ਅਡੀਨੋਮਾਈਸਿਸ ਜਿਹੜੀਆਂ ਰਸੌਲੀਆਂ ਬਣਨੀਆਂ, ਉਹਦਾ ਇੱਕ ਕਾਰਨ ਆ ਉਹ ਜਿਹੜੀਆਂ ਆਪਾਂ ਪੀਜ਼ਾ ਬਰਗਰ ਖਾਂਦੇ ਹਾਂ ਨਾ, ਉਹਨੂੰ ਟੇਸਟੀ ਬਣਾਉਣ ਲਈ ਉਹਦੇ ਵਿੱਚ ਇੱਕ ਅਜੀਨੋਮੋਟੋ ਸਾਲਟ ਪਾਇਆ ਜਾਂਦਾ, ਜਿਹੜਾ ਕਿ ਸਾਡੀ ਇੰਟੈਸਟਾਈਨ, ਜਿਹੜੀ ਸਾਡੀਆਂ ਆਂਤੜੀਆਂ ਵਾਸਤੇ ਸਭ ਤੋਂ ਵੱਧ ਨੁਕਸਾਨ ਕਰਦਾ, ਕਿਉਂਕਿ ਉਹ ਡਾਈਜੈਸਟ ਨਹੀਂ ਹੁੰਦਾ, ਪਚਦਾ ਨਹੀਂ ਹੈਗਾ, ਉਹ ਆਂਤੜੀਆਂ ਜਾ ਕੇ ਜੰਮਦਾ। ਸ਼ੂਗਰ ਇੱਕ ਬਿਮਾਰੀ ਨਹੀਂ ਹੈਗੀ, ਇਹ ਸਿਰਫ ਜਦੋਂ ਡਾਕਟਰ ਕੋਲ ਤੁਸੀਂ ਜਾਂਦੇ ਹੋ, ਇੱਕ ਸੌ ਦਸ ਜਾਂ ਇੱਕ ਸੌ ਵੀਹ ਜਾਂ ਇੱਕ ਸੌ ਤੀਹ ਤੁਹਾਨੂੰ ਸ਼ੂਗਰ ਡਿਟੈਕਟ ਹੋ ਗਈ, ਤੁਹਾਡੇ ਦਿਮਾਗ 'ਚ ਆਟੋਮੈਟਿਕਲੀ ਦਿਮਾਗ 'ਚ ਡਾਕਟਰ ਨੇ ਪਾ ਦੇਣਾ ਤੁਹਾਨੂੰ ਸ਼ੂਗਰ ਆ। ਉਹ ਸਟ੍ਰੈਸ ਨਾਲ ਸ਼ੂਗਰ ਹੋਣੀ ਆ। ਪਹਿਲੇ ਦਿਨ ਤੋਂ ਹੀ ਆਪਾਂ ਗੋਲੀ ਜਿਹੜੀ ਵੀ ਲੱਗੀ ਹੋਵੇ ਉਹ ਬੰਦ ਕਰਾ ਦੇਵਾਂਗੇ। ਤੁਹਾਨੂੰ ਅੱਗੇ ਜਾ ਕੇ ਹਾਰਟ ਦੀ ਸਮੱਸਿਆ ਨਹੀਂ ਹੋਊਗੀ, ਤੁਹਾਨੂੰ ਕਿਡਨੀ ਦੀ ਸਮੱਸਿਆ ਨਹੀਂ ਹੋਊਗੀ, ਤੁਹਾਡੇ ਸਟੰਟ ਨਹੀਂ ਪਾਉਂਗੇ, ਤੁਹਾਨੂੰ ਆਈ ਦੀ ਸਮੱਸਿਆ ਨਹੀਂ ਹੋਊਗੀ, ਤੁਹਾਡੇ ਜੋੜਾਂ ਦੀ ਸਮੱਸਿਆ ਨਹੀਂ ਹੋਊਗੀ, ਤੁਹਾਡਾ ਜਿਹੜਾ ਸੈਂਸੇਸ਼ਨ ਖਤਮ ਹੋ ਜਾਂਦਾ ਨਾ, ਪੇਸ਼ੈਂਟ ਦੇ ਪੈਰਾਂ ਵਿੱਚੋਂ ਅੱਗ ਨਿਕਲਦੀ ਆ, ਉਹ ਨਹੀਂ ਹੋਊਗੀ।
ਸ਼ੂਗਰ, ਥਾਇਰਾਇਡ, ਮਾਈਗ੍ਰੇਨ ਵਰਗੀਆਂ ਕਈ ਸਮੱਸਿਆ ਤੁਹਾਡੇ ਘਰ ਦੇ ਵਿੱਚ ਵੀ ਨੇ। ਸੋ ਅੱਜ ਤੁਹਾਨੂੰ ਇਦਾਂ ਦੀ ਜਗ੍ਹਾ ਤੇ ਲੈ ਆਏ ਹਾਂ ਜਿੱਥੇ ਇੱਕ ਪ੍ਰੋਡਕਟ ਦੇ ਨਾਲ ਹੀ ਸਾਰੀਆਂ ਪ੍ਰੋਬਲਮਸ ਦੂਰ ਹੋ ਜਾਣਗੀਆਂ, ਚਾਹੇ ਉਹ ਸ਼ੂਗਰ ਹੋਵੇ, ਥਾਇਰਾਇਡ ਹੋਵੇ, ਸਰਵਾਈਕਲ ਹੋਵੇ, ਮਾਈਗ੍ਰੇਨ ਹੋਵੇ, ਬੀਪੀ ਹੋਵੇ, ਸਾਰੀਆਂ ਪ੍ਰੋਬਲਮਸ ਦਾ ਇੱਕੋ ਹੀ ਸੋਲੂਸ਼ਨ ਇਹ ਲੋਕ ਲੈ ਕੇ ਆ ਗਏ ਨੇ। ਮੈਂ ਗੱਲ ਕਰ ਰਹੀ ਹਾਂ ਆਰਜੇ ਹੈਲਥ ਕੇਅਰ ਸੈਂਟਰ। ਇੱਥੇ ਆ ਕੇ ਤੁਹਾਨੂੰ ਇੱਕ ਇਦਾਂ ਦੀ ਚੀਜ਼ ਮਿਲਣ ਵਾਲੀ ਹੈ ਜੋ ਤੁਹਾਡੀ ਸਾਰੀ ਹੀ ਪ੍ਰੋਬਲਮਸ ਨੂੰ ਦੂਰ ਕਰ ਦੇਵੇਗੀ। ਸੋ ਅੱਜ ਸਾਡੇ ਨਾਲ ਮੌਜੂਦ ਨੇ ਆਰਜੇ ਹੈਲਥ ਕੇਅਰ ਸੈਂਟਰ ਦੇ ਸੀਈਓ ਰਾਮ ਜੀ ਤੇ ਨਾਲ ਰਹਿਣਗੇ ਡਾਕਟਰ ਮਨੋਹਰ। ਗੱਲਬਾਤ ਕਰਾਂਗੇ, ਜਾਣਾਂਗੇ ਕਿ ਕਿਹੜਾ ਪ੍ਰੋਡਕਟ ਉਹ ਲੈ ਕੇ ਆਏ ਨੇ, ਤੇ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਦਮਨ ਜੀ।
ਸਰ, ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹਾਂਗੀ, ਸਮੱਸਿਆਵਾਂ ਜਿਹੜੀਆਂ ਮੈਂ ਨਾਮ ਲਏ ਨੇ ਬਹੁਤ ਸਾਰੇ ਲੋਕਾਂ ਨੂੰ ਹੈਗੀਆਂ ਨੇ, ਅੱਜ ਕੱਲ੍ਹ ਹਰ ਦੂਜੇ ਘਰ ਦੇ ਵਿੱਚ ਕਿਸੇ ਨਾ ਕਿਸੇ ਨੂੰ ਇਹ ਸਮੱਸਿਆ ਜ਼ਰੂਰ ਨੇ, ਤਾਂ ਕਿੰਨੀਆਂ ਸਮੱਸਿਆਵਾਂ ਦਾ ਇੱਕੋ ਹੀ ਇਲਾਜ ਤੁਸੀਂ ਲੈ ਕੇ ਆਏ ਹੋ?
ਦੇਖੋ, ਅ, ਇੱਕ ਸੌ ਅਠਤਾਲੀ ਬਿਮਾਰੀਆਂ ਦਾ ਇੱਕੋ ਇੱਕ ਹੱਲ ਹੈ ਨੇਵਲ ਲਾਈਫ, ਜਿਹਦੇ ਵਿੱਚ ਉੱਨੀ ਵੀਹ ਪ੍ਰਕਾਰ ਦੇ ਆਇਲ ਪਾਏ ਹੋਏ ਨੇ, ਜੜੀ ਬੂਟੀਆਂ ਤੋਂ ਤਿਆਰ ਹੈ। ਔਰ ਕਿਸੇ ਵੀ ਸਮੱਸਿਆ, ਕੋਈ ਵੀ ਬਿਮਾਰੀ ਹੈ, ਉਹਦਾ ਪ੍ਰੋਪਰ ਹੱਲ ਹੈ, ਪਰ ਥੋੜ੍ਹਾ ਸਮੇਂ ਲੱਗਦਾ। ਅਗਰ ਤੁਸੀਂ ਉਹਨੂੰ ਪ੍ਰੋਪਰ ਯੂਜ਼ ਕਰਦੇ ਹੋ, ਆਯੁਰਵੈਦਿਕ ਮੈਡੀਸਨ ਹੈ, ਠੀਕ ਹੈ, ਤੇ ਹਰ ਇੱਕ ਪ੍ਰੋਬਲਮ ਤੋਂ ਤੁਸੀਂ ਨਿਜਾਤ ਪਾ ਸਕਦੇ ਹੋ, ਜਿਵੇਂ ਕਿ ਥਾਇਰਾਇਡ ਹੋ ਗਿਆ, ਗਠੀਆ ਹੋ ਗਿਆ, ਬਲੱਡ ਪ੍ਰੈਸ਼ਰ ਹੋ ਗਿਆ, ਸ਼ੂਗਰ ਹੋ ਗਈ, ਕਿਸੇ ਵੀ ਤਰ੍ਹਾਂ ਦੀਆਂ ਇੱਕ ਸੌ ਅਠਤਾਲੀ ਪ੍ਰਕਾਰ ਦੀਆਂ ਬਿਮਾਰੀਆਂ ਤੋਂ ਸਮਾਧਾਨ ਹੈ ਜੀ।
ਤੇ ਜੇ ਮੈਂ ਗੱਲ ਕਰਾਂ ਕਿ ਕਿੰਨੇ ਸਮੇਂ ਤੋਂ ਇਹ ਪ੍ਰੋਡਕਟ ਹੈ, ਕਿ ਕੁਝ ਨਵਾਂ ਲੈ ਕੇ ਆਏ ਹੋ?
ਨਹੀਂ, ਪ੍ਰੋਡਕਟ ਮਾਰਕੀਟ ਦੇ ਵਿੱਚ ਬਹੁਤ ਟਾਈਮ ਤੋਂ ਹੈਗਾ ਔਰ ਇਹ ਪੁਰਾਤਨ ਵਿਧੀ ਹੈ। ਜੇਕਰ ਆਪਾਂ ਗੱਲ ਕਰੀਏ ਵੀ ਨੇਵਲ, ਨਾਭੀ, ਨਾਭੀ ਜਿਹੜੀ ਹੈਗੀ ਹੈ, ਇਹ ਸਾਡੀ ਨਾਭੀ ਦੇ ਨਾਲ ਬਹੱਤਰ ਹਜ਼ਾਰ ਨਾੜਾਂ ਜੁੜੀਆਂ ਹੋਈਆਂ ਨੇ। ਜਦੋਂ ਬੱਚਾ ਗਰਭ ਦੇ ਵਿੱਚ ਹੁੰਦਾ ਮਾਂ ਦੇ, ਤਾਂ ਉਹਨੂੰ ਜਿਹੜਾ ਜੋ ਵੀ ਪੋਸ਼ਣ ਆ ਉਹ ਇਸ ਨਾਭੀ ਤੋਂ ਹੀ ਮਿਲਦਾ, ਠੀਕ ਹੈ। ਬਰਥ ਹੋਣ ਤੋਂ ਬਾਅਦ ਮਤਲਬ ਕਿ ਇਹ ਜਿਹੜਾ ਆਪਾਂ ਨਾੜੂਆ ਕਹਿੰਦੇ ਕੱਟ ਦਿੰਦੇ ਆ। ਈਵਨ ਬੈਂਕ ਬਣ ਗਈਆਂ ਜਿਨ੍ਹਾਂ ਦੇ ਵਿੱਚ ਜਿਹੜਾ ਇਹ ਸਾਡਾ ਨਾੜੂਆ ਵਾ, ਠੀਕ ਹੈ, ਉਹਨੂੰ ਜਮ੍ਹਾਂ ਕੀਤਾ ਜਾਂਦਾ ਤਾਂ ਜੋ ਕਿ ਕੱਲ੍ਹ ਨੂੰ ਅਗਰ ਕੋਈ ਸਮੱਸਿਆ ਆਉਂਦੀ, ਸਾਡਾ ਕੋਈ ਔਰਗਨ ਅਗਰ ਖਰਾਬ ਹੋ ਜਾਂਦਾ, ਤਾਂ ਉਹਦੇ ਵਿੱਚੋਂ ਇੰਜੈਕਟ ਜਿਹੜਾ ਇਹ ਸਾਡੇ ਬਾਡੀ ਦੇ ਵਿੱਚ ਕਰਕੇ ਉਹ ਔਰਗਨ ਨੂੰ ਦੁਬਾਰਾ ਡਿਵੈਲਪ ਕਰ ਦਿੱਤਾ ਜਾਂਦਾ।
ਜੇ ਮੈਂ ਨੇਵਲ ਲਾਈਫ ਦੀ ਗੱਲ ਕਰਾਂ ਤਾਂ ਇਹ ਕਿੱਦਾਂ ਕੰਮ ਕਰਦਾ?
ਮੈਮ, ਜਿੱਦਾਂ ਮੈਂ ਹੁਣੇ ਦੱਸਿਆ ਕਿ ਇਹ ਸਾਡੇ ਨਾਭੀ ਦੇ ਵਿੱਚ ਪਾਣਾ ਵਾ, ਨਾਭੀ ਦੇ ਨਾਲ ਬਹੱਤਰ ਹਜ਼ਾਰਾਂ ਨਾੜਾਂ ਜਿਹੜੀਆਂ ਜੁੜੀਆਂ ਹੋਈਆਂ ਨੇ ਔਰ ਇਹ ਡਿਟੈਕਟ ਕਰਦਾ ਕਿ ਕਿਹੜੀ ਬਾਡੀ ਦੇ ਵਿੱਚ ਕੀ ਸਮੱਸਿਆ। ਤੁਹਾਨੂੰ ਜਿਹੜੀ ਜਿਹੜੀ ਸਮੱਸਿਆ ਹੈ ਤੁਸੀਂ ਪੇਪਰ ਦੇ ਉੱਤੇ ਲਿਖ ਲਓ, ਠੀਕ ਹੈ, ਔਰ ਜਿੱਦਾਂ ਜਿੱਦਾਂ ਤੁਸੀਂ ਪਾਉਂਦੇ ਜਾਓਗੇ ਦਿਨ ਬੀਤਦੇ ਜਾਣਗੇ ਔਰ ਤੁਸੀਂ ਇੱਕ ਇੱਕ ਕਰਕੇ ਹਰ ਇੱਕ ਸਮੱਸਿਆ ਦਾ ਉਹਦੇ ਵਿੱਚ ਸਮਾਧਾਨ ਹੁੰਦਾ ਜਾਏਗਾ, ਠੀਕ ਹੈ। ਜਿਹੜੀ ਸਮੱਸਿਆ ਦਾ ਸਮਾਧਾਨ ਹੋ ਗਿਆ ਤੁਸੀਂ ਟਿਕ ਕਰ ਦੇਣਾ।
ਮਤਲਬ ਇੰਨੇ ਬਿਮਾਰੀਆਂ ਦਾ ਇੱਕੋ ਹੀ ਇਲਾਜ ਹੈ ਜਿਹਨੂੰ ਕਹੀਏ ਰਾਮਬਾਣ ਹੈ।
ਜੀ ਬਿਲਕੁਲ ਬਿਲਕੁਲ।
ਜੀ, ਤੇ ਜੇ ਮੈਂ ਗੱਲ ਕਰਾਂ ਕਿ ਕਿਸੇ ਵਿਅਕਤੀ ਨੂੰ ਸ਼ੂਗਰ ਹੈ ਤਾਂ ਕੀ ਸਿਰਫ ਆਪਣੀ ਦਵਾਈ ਉਹਨਾਂ ਨੂੰ ਛੱਡ ਕੇ ਸਿਰਫ ਇਹਦੇ ਆਇਲ ਦੇ ਉੱਪਰ ਹੀ ਰਹਿ ਜਾਣਾ ਚਾਹੀਦਾ?
ਦੇਖੋ, ਆਇਲ ਵੀ ਸ਼ੂਗਰ ਤੇ ਕੰਮ ਕਰਦਾ। ਜਿਵੇਂ ਮੈਂ ਦੱਸਿਆ ਕਿ ਇੱਕ ਸੌ ਅਠਤਾਲੀ ਬਿਮਾਰੀਆਂ ਤੇ ਕੰਮ ਕਰਦਾ। ਅਗਰ ਤੁਹਾਨੂੰ ਸ਼ੂਗਰ ਦੀ ਸਮੱਸਿਆ ਵਾ, ਅਗਰ ਤੁਸੀਂ ਇਨਸਟੈਂਟ ਉਹਦਾ ਰਿਜ਼ਲਟ ਚਾਹੁੰਦੇ ਆ, ਤਾਂ ਉਹਦੇ ਨਾਲ ਇਹ ਜਿਹੜੀ ਹੈ ਆਯੁਰਵੈਦਿਕ ਮੈਡੀਸਨ ਆ ਡਾਇਬਲੋ, ਆਰ ਜੀ ਡਾਇਬਲੋ, ਇਹ ਪਹਿਲੇ ਦਿਨ ਤੋਂ ਅਗਰ ਤੁਸੀਂ ਸ਼ੂਗਰ ਦੀ ਖਾ ਰਹੇ ਹੋ ਟੈਬਲੇਟ ਤਾਂ ਇਹ ਪਹਿਲੇ ਦਿਨ ਤੋਂ ਬੰਦ ਹੋ ਜਾਏਗੀ ਇਹਦੇ ਨਾਲ, ਔਰ ਇਸ ਚੀਜ਼ ਦੀ ਗਰੰਟੀ ਹੈ ਜੀ।
ਕਿ ਬਾਈ ਚਾਂਸ ਤੁਸੀਂ ਕਹਿ ਰਹੇ ਹੋ ਕਿ ਪਹਿਲੇ ਦਿਨ ਤੋਂ, ਤਾਂ ਸ਼ੂਗਰ ਦੀ ਦਵਾਈ ਖਾ ਕੇ ਵੀ ਇਸ ਦਵਾਈ ਨੂੰ ਕੰਜ਼ਿਊਮ ਕੀਤਾ ਜਾ ਸਕਦਾ?
ਜੀ ਕੀਤਾ ਜਾ ਸਕਦਾ ਵਾ, ਲੇਕਿਨ ਜਦੋਂ ਅਗਰ ਲੋੜ ਹੀ ਨਹੀਂ ਹੈ ਫਿਰ ਕਾਹਦੇ ਵਾਸਤੇ ਦਵਾਈ ਖਾਣੀ? ਕਿਉਂਕਿ ਸ਼ੂਗਰ ਦੀ ਗੋਲੀ ਦਾ ਮਤਲਬ ਕੀ ਆ? ਦੇਖੋ, ਦਵਾਈ ਦਾ ਮਤਲਬ ਹੁੰਦਾ ਆਰਾਮ।
ਜੀ।
ਤੁਸੀਂ ਮੈਡੀਸਨ ਲੈ ਰਹੇ ਹੋ, ਤੁਸੀਂ ਟੈਬਲੇਟ ਲੈ ਰਹੇ ਹੋ, ਸ਼ੂਗਰ ਦੀ ਟੈਬਲੇਟ ਤੁਹਾਨੂੰ ਲੱਗ ਗਈ, ਉਹ ਕੀ ਕਰੇਗੀ ਬਾਡੀ ਦੇ ਵਿੱਚ? ਉਹ ਸਾਡੇ ਜਿਹੜਾ ਬਾਡੀ ਦੇ ਵਿੱਚ ਐਕਸਟਰਾ ਗਲੂਕੋਜ਼ ਗਿਆ, ਠੀਕ ਹੈ, ਇੱਕ ਮਨ ਨੂੰ ਤਸੱਲੀ ਹੈ, ਐਕਸਟਰਾ ਗਲੂਕੋਜ਼ ਗਿਆ, ਉਹ ਸਾਡੇ ਯੂਰਨ ਰਾਹੀਂ ਬਾਹਰ ਕੱਢ ਦੇਗੀ। ਅਸੀਂ ਟੈਸਟ ਕਰਾਇਆ, ਉਹ ਨੋਰਮਲ ਆ ਗਿਆ, ਸਾਡੇ ਮਨ ਨੂੰ ਤਸੱਲੀ ਹੋ ਗਈ। ਲੇਕਿਨ ਸ਼ੂਗਰ ਦੇ ਨਾਲ ਹੋਣ ਵਾਲੀਆਂ ਸਮੱਸਿਆਵਾਂ, ਆਈਸਾਈਟ ਵੀਕ ਹੋਣਾ, ਕਮਜ਼ੋਰੀ ਆਉਣਾ, ਠੀਕ ਹੈ, ਜਾਂ ਸਾਡਾ ਵਜ਼ਨ ਘਟਣਾ, ਠੀਕ ਹੈ, ਵਾਲਾਂ ਦਾ ਝੜਨਾ, ਝੁਰੜੀਆਂ ਪੈਣੀਆਂ, ਬਹੁਤ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਸ਼ੂਗਰ ਨਾਲ ਲੈ ਕੇ ਆਉਂਦੀ ਆ, ਉਹਨਾਂ ਦਾ ਹੱਲ ਤੇ ਨਹੀਂ ਹੋਇਆ। ਕਿਉਂਕਿ ਅਗਰ ਅਸੀਂ ਗੋਲੀ ਖਾ ਰਹੇ ਹਾਂ ਤਾਂ ਇਹਨਾਂ ਚੀਜ਼ਾਂ ਦਾ ਵੀ ਹੱਲ ਹੋਣਾ ਚਾਹੀਦਾ। ਲੇਕਿਨ ਇਹ ਸਾਡੇ ਪ੍ਰੋਡਕਟ ਨੇ ਦੋ, ਜਿਨ੍ਹਾਂ ਦੇ ਨਾਲ ਇਹ ਤੁਹਾਨੂੰ ਮਤਲਬ ਕਿ ਪਹਿਲੇ ਦਿਨ ਤੋਂ ਉਹਨਾਂ ਚੀਜ਼ਾਂ ਦੀ ਰੋਕਥਾਮ ਕਰਦਾ, ਉਹ ਅੱਗੇ ਨਹੀਂ ਵਧਣ ਦੇਗਾ।
ਤਾਂ ਮਤਲਬ ਕੋਈ ਵੀ ਏਜ ਗਰੁੱਪ ਦਾ ਬੰਦਾ ਹੋਵੇ, ਫੋਰਟੀਜ਼ ਪਲੱਸ ਹੋਵੇ, ਏਟੀਜ਼ ਦੇ ਵਿੱਚ ਹੋਵੇ, ਉਹ ਯੂਜ਼ ਕਰ ਸਕਦਾ?
ਹਾਂ, ਬਿਲਕੁਲ ਕਰ ਸਕਦਾ। ਦੇਖੋ, ਜਦੋਂ ਅਗਰ ਏਜ ਗਰੁੱਪ ਦੀ ਗੱਲ ਕਰੀਏ, ਜਦੋਂ ਸੱਠ ਪਲੱਸ ਗੱਲ ਕਰੀਏ, ਤਾਂ ਸਾਡਾ ਇਮਿਊਨ ਸਿਸਟਮ ਥੋੜ੍ਹਾ ਡਾਊਨ ਹੋ ਜਾਂਦਾ, ਜਿਹਦੇ ਵਿੱਚ ਥੋੜ੍ਹਾ ਜਿਹਾ ਰਿਜ਼ਲਟ ਨੂੰ ਟਾਈਮ ਲੱਗਦਾ।
ਜੀ।
ਲੇਕਿਨ ਜਿਹੜਾ ਯੰਗ ਬਲੱਡ ਦੇ ਵਿੱਚ ਅੱਜ ਦੇਖਦੇ ਬੱਚਿਆਂ ਨੂੰ ਵੀ ਸ਼ੂਗਰ ਹੈ।
ਜੀ।
ਤੁਸੀਂ ਇਹਨੂੰ ਯੂਜ਼ ਕਰੋ, ਤੁਹਾਨੂੰ ਰਿਜ਼ਲਟ ਮਿਲਣਗੇ, ਪਤਾ ਲੱਗੇਗਾ ਜੀ।
ਮਤਲਬ ਬੱਚੇ ਵੀ ਇਸ ਆਇਲ ਦਾ ਯੂਜ਼ ਕਰ ਸਕਦੇ ਨੇ?
ਆਇਲ ਦਾ ਯੂਜ਼ ਕਰ ਸਕਦੇ ਨੇ ਜੀ।
ਜੀ, ਜੇ ਮੈਂ ਗੱਲ ਕਰਾਂ ਥਾਇਰਾਇਡ ਦੀ, ਕਈ ਲੋਕਾਂ ਨੂੰ ਥਾਇਰਾਇਡ ਦੀ ਸਮੱਸਿਆ ਬਹੁਤ ਸਾਲਾਂ ਤੋਂ ਹੁੰਦੀ ਹੈ ਤੇ ਉਹਨੂੰ ਕਿੰਨੇ ਦਿਨ ਦੇ ਵਿੱਚ ਆਰਾਮ ਮਿਲੇਗਾ?
ਦੇਖੋ, ਅਸੀਂ ਨੇਵਲ ਨੂੰ ਯੂਜ਼ ਕਰਦੇ ਹਾਂ ਤਾਂ ਲਗਭਗ ਮੰਥ ਦੇ ਵਿੱਚ ਵਧੀਆ ਰਿਜ਼ਲਟ ਆਣੇ ਸ਼ੁਰੂ ਹੋ ਜਾਂਦੇ ਜੀ।
ਤੇ ਜੇ ਕੋਈ ਬੰਦਾ ਦਵਾਈ ਖਾ ਰਿਹਾ, ਜਿਵੇਂ ਮੈਂ ਸ਼ੂਗਰ ਦੀ ਗੱਲ ਕੀਤੀ, ਉਹ ਮੀਨ ਥਾਇਰਾਇਡ ਦੀ ਦਵਾਈ ਵੀ ਲੋਕ ਖਾਂਦੇ ਰਹਿੰਦੇ ਨੇ, ਕੀ ਇਹ ਪਾਣ ਦੇ ਨਾਲ ਨਾਲ ਦਵਾਈ ਉਹ ਖਾਂਦੇ ਰਹਿਣ, ਕੋਈ ਸਾਈਡ ਇਫੈਕਟ ਤਾਂ ਨਹੀਂ ਹੋਣਗੇ?
ਦੇਖੋ, ਇਹ ਆਇਲ ਪਾਉਣ ਦੇ ਨਾਲ ਨਾਲ ਉਹ ਦਵਾਈ ਲੈ ਸਕਦੇ ਆ, ਸਾਈਡ ਇਫੈਕਟ ਕੋਈ ਨਹੀਂ, ਉਹ ਹੌਲੀ ਹੌਲੀ ਕਰਕੇ ਉਹ ਦਵਾਈ ਬੰਦ ਹੋ ਜਾਏਗੀ।
ਜੀ।
ਹਾਂ।
ਤਾਂ ਇੱਥੇ ਮੈਂ ਡਾਕਟਰ ਮਨੋਹਰ ਨਾਲ ਵੀ ਗੱਲਬਾਤ ਕਰਨੀ ਚਾਹੂੰਗੀ। ਸਤਿ ਸ਼੍ਰੀ ਅਕਾਲ ਸਰ। ਪਹਿਲੇ ਤਾਂ ਸਰ, ਮੈਂ ਪੁੱਛਣਾ ਚਾਹੂੰਗੀ ਨੇਵਲ ਲਾਈਫ ਹੀ ਕਿਉਂ?
ਸਤਿ ਸ਼੍ਰੀ ਅਕਾਲ ਮੈਮ। ਹਾਂਜੀ ਦੇਖੋ ਮੈਡਮ, ਪਹਿਲਾਂ ਤਾਂ ਮੈਂ ਇਸ ਗੱਲ ਦੀ ਤੁਹਾਨੂੰ ਸ਼ੋਰਟੀ ਦਿੰਦਾ ਵੀ ਹੁਣ ਦੇ ਟਾਈਮ ਵਿੱਚ ਸਿਰਫ ਡਾਕਟਰਾਂ ਨੇ ਹੀ ਡੇਢ ਸੌ ਬਿਮਾਰੀ ਤੋਂ ਇੱਕ ਸੌ ਅਠਤਾਲੀ ਤੋਂ ਦਸ ਹਜ਼ਾਰ ਬਿਮਾਰੀ ਬਣਾਤੀ। ਸਾਡੀ ਬੋਡੀ ਦੀਆਂ ਤਿੰਨ ਪ੍ਰਵਿਰਤੀਆਂ, ਜਿਹਨੂੰ ਆਪਾਂ ਕਹਿੰਦੇ ਹਾਂ ਵਾਤ, ਵਾਤ ਵਿਗੜਨ ਨਾਲ ਹੀ ਅੱਸੀ ਪ੍ਰਕਾਰ ਦੀਆਂ ਬਿਮਾਰੀਆਂ ਲੱਗਦੀਆਂ, ਪਿੱਤ ਵਿਗੜਨ ਨਾਲ ਚਾਲੀ ਪ੍ਰਕਾਰ ਦੀਆਂ ਬਿਮਾਰੀਆਂ ਬਿਮਾਰੀਆਂ ਲੱਗਦੀਆਂ ਅਤੇ ਕਫ ਵਿਗੜਨ ਨਾਲ ਸਾਨੂੰ ਅਠਾਈ ਪ੍ਰਕਾਰ ਦੀਆਂ ਬਿਮਾਰੀਆਂ ਲੱਗਦੀਆਂ। ਟੋਟਲ ਹੋ ਗਈਆਂ ਇੱਕ ਸੌ ਅਠਤਾਲੀ ਬਿਮਾਰੀਆਂ।
ਜੀ।
ਹੁਣ ਦੇ ਟਾਈਮ ਵਿੱਚ ਆਈ ਸਾਈਡ ਦੇ ਅਲੱਗ ਡਾਕਟਰ, ਹਾਰਟ ਦੇ ਅਲੱਗ ਡਾਕਟਰ, ਜੇ ਰਲ ਮਿਲਾ ਕੇ ਗੱਲ ਕਰੀਏ ਤਾਂ ਦਸ ਹਜ਼ਾਰ ਬਿਮਾਰੀ ਹੁਣ ਦੇ ਟਾਈਮ ਵਿੱਚ ਬਣਾਈ ਹੋਈ ਆ ਡਾਕਟਰਾਂ ਨੇ।
ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਸਾਡੀ ਬੋਡੀ ਬਣੀ ਕਿਸ ਚੀਜ਼ ਦੀ ਹੈ? ਸਾਡੀ ਬਣੀ ਬੋਡੀ ਦੇ ਵਿੱਚ ਜਿਹੜੀਆਂ ਸੱਤ ਧਾਤੂਆਂ ਪਾਈਆਂ ਗਈਆਂ, ਰਸ, ਰਕਤ, ਮਾਸ, ਮੇਦ, ਅਸਥੀ, ਮਾਜਾ, ਸ਼ੁਕਰ।
ਜੀ।
ਰਸ, ਛੋਟੀ ਜਿਹੀ ਮੈਂ ਐਗਜ਼ਾਮਪਲ, ਰਸ ਜਿਹੜੀ ਆਪਾਂ ਕੋਈ ਚੀਜ਼ ਖਾਂਦੇ ਹਾਂ ਨਾ, ਉਹਦੇ ਤੋਂ ਸਾਨੂੰ ਜਿਹੜਾ ਰਸ ਮਿਲਦਾ। ਰਕਤ, ਰਸ ਤੋਂ ਬਾਅਦ ਰਕਤ ਬਣਦਾ।
ਬਲੱਡ।
ਥੋੜ੍ਹਾ ਲੰਬਾ ਚੱਲ ਜਾਣਾ। ਜੇ ਮੈਂ ਇਹਨੂੰ ਐਗਜ਼ਾਮਪਲ ਤੌਰ 'ਤੇ ਕਹਿੰਦਾ ਵੀ ਰਸ, ਰਕਤ, ਮਾਸ, ਮੇਦ, ਅਸਥੀ, ਮਜਾ, ਸ਼ੁਕਰ, ਇਹ ਸੱਤ ਧਾਤੂਆਂ ਨਾਲ ਸਾਡੀ ਬਾਡੀ ਬਣੀ ਆ। ਇਹਦੇ ਨਾਲ ਹੀ ਸਾਰੀ ਸ੍ਰਿਸ਼ਟੀ ਚੱਲਦੀ ਪਈ ਆ।
ਜੀ।
ਸਾਡੀ ਜਨਮ, ਸਾਰਿਆਂ ਦਾ ਜਨਮ, ਜਾਨਵਰਾਂ ਦਾ ਜਨਮ ਇਹਨਾਂ ਧਾਤੂਆਂ ਤੋਂ ਹੀ ਹੋਇਆ।
ਜੀ।
ਦੂਸਰੀ ਗੱਲ ਕਰਦੇ ਹਾਂ, ਨੇਵਲ ਲਾਈਫ ਇੱਕ ਐਸਾ ਆਯੁਰਵੈਦਿਕ, ਮੇਰੇ ਹਿਸਾਬ ਨਾਲ ਸਭ ਤੋਂ ਬੈਸਟ ਨਾਭੀ 'ਤੇ ਜਿਹੜਾ ਕੰਮ ਕਰਦਾ ਨਾ, ਉਹ ਨੇਵਲ ਲਾਈਫ ਆ।
ਜੀ।
ਸਰ ਨੇ ਤੁਹਾਨੂੰ ਦੱਸਿਆ, ਨੇਵਲ ਦੇ ਨਾਲ ਹੀ ਸਾਡੀਆਂ ਬਹੱਤਰ ਹਜ਼ਾਰ ਤੋਂ ਪਲੱਸ ਨਸਾਂ ਜੁੜੀਆਂ ਹੋਈਆਂ। ਜੇ ਆਪਾਂ ਪੂਰੇ ਸਰੀਰ ਸਰੀਰ ਦੀਆਂ ਨਸਾਂ ਨੂੰ ਜੋੜ ਦਈਏ ਤਾਂ ਧਰਤੀ ਦੇ ਦੋ ਚੱਕਰ ਲੱਗ ਸਕਦੇ, ਇੰਨੀਆਂ ਨਸਾਂ ਵਾ।
ਜੀ।
ਠੀਕ ਹੈ। ਸਾਡੀ ਬਾਡੀ ਦੇ ਵਿੱਚ ਅੱਸੀ ਬਿਲੀਅਨ ਸੈੱਲ। ਜਦੋਂ ਆਪਾਂ ਇਹਨੂੰ ਨਾਭੀ ਪਾਉਣਾ ਸ਼ੁਰੂ ਕਰਦੇ ਹਾਂ, ਸਾਡੀ ਬਾਡੀ ਦਾ ਸੈੱਲ ਇਹਨੇ ਐਕਟਿਵ ਕਰ ਦੇਣਾ। ਜਦੋਂ ਸੈੱਲ ਐਕਟਿਵ ਹੋ ਗਿਆ, ਬਲੱਡ ਦਾ ਸਰਕੂਲੇਸ਼ਨ ਤੇਜ਼ ਹੋਣਾ। ਜਦੋਂ ਬਲੱਡ ਦਾ ਸਰਕੂਲੇਸ਼ਨ ਤੇਜ਼ ਹੋ ਗਿਆ, ਪ੍ਰੋਪਰ ਹਰ ਇੱਕ ਔਰਗਨ ਨੂੰ ਆਕਸੀਜਨ ਮਿਲਣ ਲੱਗ ਪੈਣੀ। ਜਦੋਂ ਹਰ ਇੱਕ ਔਰਗਨ ਨੂੰ ਆਕਸੀਜਨ ਮਿਲਣ ਲੱਗ ਪਈ ਤਾਂ ਮੇਰੇ ਹਿਸਾਬ ਨਾਲ ਨਹੀਂ ਕੋਈ ਬਿਮਾਰੀ ਰਹਿਣੀ। ਕਮੀ ਕਦੋਂ ਹੁੰਦੀ ਹੈ ਸਾਡੇ, ਪੇਨ ਕਦੋਂ ਹੁੰਦੀ ਹੈ ਸਾਡੇ, ਦਰਦਾਂ ਕਦੋਂ ਹੁੰਦੀਆਂ? ਇੱਕ ਤਾਂ ਸੱਟ ਚੋਟ ਹੋ ਗਿਆ, ਦੂਸਰੀ ਸਡਨਲੀ ਸਾਨੂੰ ਹਾਰਟ ਅਟੈਕ ਹੋ ਗਿਆ।
ਹੂੰ।
ਠੀਕ ਹੈ ਜੀ। ਉਹ ਰਿਲੇਟਡ ਹੈਗਾ ਵਾਤ ਨਾਲ। ਇਹਨੇ ਜਦੋਂ ਨਾਭੀ ਦੇ ਵਿੱਚ ਪੈਣਾ, ਇਹਨੇ ਬਲੱਡ ਨੂੰ ਫਲੋ ਨੂੰ ਵਧਾਉਣਾ, ਜਿੱਥੇ ਵੀ ਕਿਤੇ ਤੁਹਾਡੇ ਬਲੋਕੇਜ ਹੋਈ, ਇਹਨੇ ਉਹਨੂੰ ਤੋੜਨਾ। ਦੂਸਰੀ ਗੱਲ ਕਰਦੇ ਹਾਂ ਸ਼ੂਗਰ ਦੀ। ਸ਼ੂਗਰ ਇੱਕ ਬਿਮਾਰੀ ਨਹੀਂ ਹੈਗੀ, ਇਹ ਸਿਰਫ ਅੱਜ ਤੋਂ ਵੀਹ ਤੋਂ ਲੈ ਲਓ ਤੀਹ ਸਾਲ ਪਹਿਲਾਂ ਦੋ ਸੌ ਤੱਕ ਸ਼ੂਗਰ ਨੋਰਮਲ ਸੀ। ਹੁਣ ਦੇ ਟਾਈਮ ਵਿੱਚ ਜਦੋਂ ਡਾਕਟਰ ਕੋਲ ਤੁਸੀਂ ਜਾਂਦੇ ਹੋ, ਇੱਕ ਸੌ ਦਸ ਜਾਂ ਇੱਕ ਸੌ ਵੀਹ ਜਾਂ ਇੱਕ ਸੌ ਤੀਹ ਤੁਹਾਨੂੰ ਸ਼ੂਗਰ ਡਿਟੈਕਟ ਹੋ ਗਈ, ਤੁਹਾਡੇ ਦਿਮਾਗ 'ਚ ਆਟੋਮੈਟਿਕਲੀ ਦਿਮਾਗ 'ਚ ਡਾਕਟਰ ਨੇ ਪਾ ਦੇਣਾ ਤੁਹਾਨੂੰ ਸ਼ੂਗਰ ਆ।
ਜੀ।
ਉਹ ਸਟ੍ਰੈਸ ਨਾਲ ਸ਼ੂਗਰ ਹੋਣੀ ਆ। ਪਹਿਲਾਂ ਦੋ ਢਾਈ ਸੌ ਸ਼ੂਗਰ ਮਾਇਨਾ ਰਖਾਂਦੀ ਸੀ, ਕੋਈ ਪ੍ਰੋਬਲਮ ਨਹੀਂ ਆਉਂਦੀ ਸੀ। ਜਦੋਂ ਆਪਾਂ ਕੋਈ ਵੀ ਮੈਟਫੋਰਮਿਨ ਆ ਗਈ ਹੈ, ਗਲਾਈਜ਼ਡ ਐਮ ਆ ਗਿਆ, ਕੋਈ ਵੀ ਗੋਲੀ ਲੱਗ ਗਈ ਨਾ ਤੁਹਾਨੂੰ, ਉਹ ਸ਼ੂਗਰ ਨੇ ਓਨਾ ਨੁਕਸਾਨ ਨਹੀਂ ਕਰਨਾ ਜਿੰਨਾ ਤੁਹਾਨੂੰ ਗੋਲੀ ਨੇ ਕਰਨਾ। ਹੁਣ ਦੇ ਟਾਈਮ ਵਿੱਚ ਮੈਂ ਇੰਨੇ ਕੁ ਪੇਸ਼ੈਂਟ ਦੇਖ ਚੁੱਕਾ ਵਾਂ ਜਿਹਨਾਂ ਨੂੰ ਦਸ ਦਸ ਸਟੰਟ ਪੈ ਚੁੱਕੇ ਸ਼ੂਗਰ ਵਾਲੇ ਪੇਸ਼ੈਂਟ ਨੂੰ।
ਜੀ।
ਕਿਹਨੇ ਪਾਏ?
ਡਾਕਟਰ।
ਅੱਛਾ, ਸ਼ੂਗਰ ਨੇ ਨਹੀਂ ਪਾਏ, ਉਹ ਗੋਲੀ ਨੇ ਪਾਏ।
ਜੀ।
ਠੀਕ ਹੈ, ਗੋਲੀ ਜਿਹੜੀ ਆ ਕੋਈ ਵੀ ਆ, ਹੁਣ ਦੇ ਟਾਈਮ ਕਿਸੇ ਵੀ ਡਾਕਟਰ ਕੋਲ ਜਾਓ, ਉਹਦੇ ਕੋਲ ਇੱਕ ਗੱਲ ਦਾ ਲਓ ਵੀ ਸਰ ਸ਼ੂਗਰ ਨੋਰਮਲ ਆ ਜਾਊਗੀ, ਖਤਮ ਨਹੀਂ ਹੋਣੀ ਚਾਹੀਦੀ। ਸ਼ੂਗਰ ਨੱਬੇ ਲੈ ਕੇ ਡੇਢ ਸੌ ਤੱਕ ਨੋਰਮਲ ਹੋਣੀ ਚਾਹੀਦੀ ਹੈ, ਬਟ ਖਤਮ ਨਹੀਂ ਹੋਣੀ ਚਾਹੀਦੀ। ਖਤਮ ਕਰਾਂਗੇ ਤਾਂ ਇਨਸਾਨ ਖਤਮ ਹੋ ਜਾਊਗਾ। ਸ਼ੂਗਰ ਦਾ ਬੈਲੈਂਸ ਹੋਣਾ ਬਹੁਤ ਜ਼ਰੂਰੀ ਹੈ। ਸ਼ੂਗਰ ਨੂੰ ਬੈਲੈਂਸ ਕਿੱਦਾਂ ਕਰਨਾ, ਇਹਦੇ ਵਿੱਚ ਥੋੜ੍ਹਾ ਜਿਹਾ ਪਰਹੇਜ਼ ਆਪਾਂ ਕਰਨੇ ਆ। ਸਾਡੇ ਹਿਸਾਬ ਨਾਲ ਨੇਵਲ ਲਾਈਫ ਨੂੰ ਰੈਗੂਲਰ ਯੂਜ਼ ਕਰੋ। ਸਵੇਰੇ ਸ਼ਾਮ ਦੀਆਂ ਦੋ ਦੋ ਬੂੰਦਾਂ ਪਾਉਣੀਆਂ ਆਪਾਂ, ਅੱਧਾ ਘੰਟਾ ਵਿਦਆਊਟ ਪਿੱਲੋ ਸਿੱਧੇ ਲੇਟਣਾ।
ਜੀ।
ਅੱਧੇ ਘੰਟੇ ਬਾਅਦ ਜਿਹੜਾ ਨਾਭੀ ਦੇ ਵਿੱਚ ਓਇਲ ਬਚ ਗਿਆ, ਉਹਦੀ ਆਪਾਂ clock wise anti clockwise massage ਕਰਨੀ ਆ। ਉਸ ਤੋਂ ਬਾਅਦ ਇੱਕ ਥੋੜ੍ਹਾ ਲੁਕ ਵਾਰਮ ਵਾਟਰ ਪੀਣਾ ਆਪਾਂ, ਗੁਣਗੁਣਾ ਜਿਹਨੂੰ ਕੋਸਾ ਪਾਣੀ ਕਹਿੰਦੇ ਹਾਂ ਨਾ, ਉਹ ਬਾਅਦ ਵੀ ਅੱਧੇ ਘੰਟੇ ਬਾਅਦ ਪੀਣਾ।
ਜੀ।
ਪਹਿਲੇ ਦਿਨ ਤੋਂ ਰਿਜ਼ਲਟ ਸ਼ੂਗਰ 'ਤੇ। ਜੇ ਆਪਾਂ ਕਹੀਏ ਥਾਇਰਾਇਡ, ਥਾਇਰਾਇਡ ਨੂੰ ਆਪਾਂ ਯਕਦਮ ਕੰਟਰੋਲ ਨਹੀਂ ਕਰ ਸਕਦੇ, ਕਿਉਂਕਿ ਥਾਇਰਾਇਡ ਵਿੱਚ ਵੀ ਆ ਜਿਹੜੀ ਗੋਲੀ ਲੱਗਦੀ ਹੈ ਨਾ ਤੁਹਾਨੂੰ, ਉਹਦਾ ਕਾਰਨ ਕੀ ਹੈ?
ਜੀ। ਬਿਲਕੁਲ।
ਜਦੋਂ ਤੁਹਾਡੇ ਦਿਮਾਗ 'ਚ ਡਾਕਟਰ ਨੇ ਪਾ ਤਾ ਬਿਠਾ ਕੇ, ਕਿਉਂਕਿ ਡਾਕਟਰ ਇੱਕ ਡਰ ਆ, ਡਾਕਟਰ ਇੱਕ ਡਰ ਆ।
ਹੂੰ।
ਜਦੋਂ ਤੁਹਾਡੇ ਦਿਮਾਗ ਦੇ ਵਿੱਚ ਡਰ ਬਹਿ ਗਿਆ ਨਾ, ਡਾਕਟਰ ਨੇ ਕਹਿ ਤਾ ਵੀ ਤੁਹਾਨੂੰ ਗੋਲੀ ਨਹੀਂ ਛੱਡਣੀ, ਲਾਈਫ ਟਾਈਮ ਤੁਹਾਨੂੰ ਇਹ ਟੈਬਲੇਟ ਲੈਣੀ ਪੈਣੀ ਆ।
ਲਾਈਫ। ਜੀ।
ਬਟ ਜਦੋਂ ਸਾਡੇ ਕੋਲ ਕੋਈ ਵੀ ਪੇਸ਼ੈਂਟ ਸਾਡਾ ਭੈਣ ਭਰਾ ਦਾ, ਉਹਨੂੰ ਅਸੀਂ ਕਹੀਦਾ ਵੀ ਲਾਈਫ ਟਾਈਮ ਨਹੀਂ ਬਾਈ, ਗੋਲੀ ਅੱਜ ਤੋਂ ਛੱਡਣੀ ਆ।
ਅੱਛਾ, ਅੱਜ ਤੋਂ ਨਹੀਂ ਛੱਡ ਸਕਦੇ ਸਰ, ਕਈਆਂ ਨੂੰ ਬਹੁਤ ਪੁਰਾਣੀ ਥਾਇਰਾਇਡ ਹੁੰਦੀ ਆ, ਉਹ ਨਹੀਂ ਛੱਡ ਸਕਦੇ ਗੋਲੀ, ਉਹਨਾਂ ਦਾ ਕੀ?
ਦੇਖੋ, ਜਦੋਂ ਡਿਟੈਕਟ ਹੋ ਗਿਆ ਤੁਹਾਡਾ ਟੀ ਐਸ ਐਚ ਲੈਵਲ ਜਿਹੜਾ ਹੁੰਦਾ ਨਾ ਥਾਇਰਾਇਡ ਦਾ, ਪੰਜ ਤੋਂ ਥੱਲੇ ਥੱਲੇ ਆ, ਛੇ ਹੋ ਗਿਆ ਨਾ, ਸਾਢੇ ਛੇ ਹੋ ਗਿਆ, ਸੱਤ ਹੋ ਗਿਆ, ਉੱਥੇ ਗੋਲੀ ਲੈਣ ਦੀ ਲੋੜ ਨਹੀਂ। ਜਦੋਂ ਬਾਰਾਂ ਹੋ ਗਿਆ ਨਾ, ਉੱਥੇ ਲਾਉਂਦੇ ਹੋ। ਘਰ ਦੇ ਨੁਕਤੇ ਹੁੰਦੇ ਆ।
ਜੀ।
ਜੇ ਮੈਂ ਥਾਇਰਾਇਡ ਦੀ ਕਰਦਾ, ਇਹਦੇ ਨਾਲ ਨਾਲ ਤੁਸੀਂ ਸਵੇਰੇ ਖਾਲੀ ਪੇਟ ਹਰਾ ਧਨੀਆ ਖਾਓ, ਥਾਇਰਾਇਡ ਨਹੀਂ ਵਧੂਗਾ। ਜਦੋਂ ਡਿਟੈਕਟ ਹੋਇਆ ਉਸ ਟਾਈਮ, ਜਦੋਂ ਟੈਬਲੇਟ ਲੱਗ ਗਈ, ਉਹਨੂੰ ਛਡਾਉਣ ਨੂੰ ਥੋੜ੍ਹਾ ਜਿਹਾ ਟਾਈਮ ਲੱਗਣਾ ਵਾ, ਬਟ ਪਰਹੇਜ਼ ਦੇ ਨਾਲ ਸਭ ਕੁਝ ਛੱਡਿਆ ਜਾ ਸਕਦਾ।
ਜੀ।
ਨੇਵਲ ਲਾਈਫ ਰੈਗੂਲਰ ਤੁਸੀਂ ਤਿੰਨ ਤੋਂ ਛੇ ਮਹੀਨੇ ਯੂਜ਼ ਕਰੋਗੇ, ਰਿਜ਼ਲਟ ਪੰਦਰਾਂ ਤੋਂ ਵੀਹਾਂ ਦਿਨਾਂ ਵਿੱਚ ਦੇਖਣੇ ਸ਼ੁਰੂ ਹੋ ਜਾਣਗੇ ਤੁਹਾਨੂੰ। ਸ਼ੂਗਰ ਹੋ ਗਿਆ, ਥਾਇਰਾਇਡ ਹੋ ਗਿਆ, ਬੀ ਪੀ ਹੋ ਗਿਆ, ਉਸ ਤੋਂ ਬਾਅਦ ਪੈਰਾਲਾਈਜ਼ ਹੋ ਗਿਆ, ਠੀਕ ਹੈ ਜੀ, ਬ੍ਰੇਨ ਦੀ ਕਿਸੇ ਤਰ੍ਹਾਂ ਦੀ ਸਮੱਸਿਆ ਵਾ, ਤੁਹਾਡੇ ਸਕਿਨ ਦੀ ਕਿਸੇ ਤਰ੍ਹਾਂ ਦੀ ਸਮੱਸਿਆ, ਉਹਦਾ ਟਾਈਮ ਹੁੰਦਾ ਕਿਸੇ ਚੀਜ਼ ਦਾ। ਹੁਣ ਮੈਂ ਪਹਿਲਾਂ ਹੀ ਗੱਲ ਕਰਕੇ ਆਇਆ ਤਿੰਨ ਪ੍ਰਵਿਰਤੀਆਂ 'ਤੇ, ਜਦੋਂ ਕਿਸੇ ਨੂੰ ਅਲਰਜੀ ਹੋ ਗਈ, ਸਕਿਨ ਦੀ ਸਮੱਸਿਆ ਹੋ ਗਈ, ਉਹਦਾ ਕਾਰਨ ਹੁੰਦਾ ਪਿੱਤ ਵਧਣਾ। ਕਿਸੇ ਨੂੰ ਹਾਰਟ ਅਟੈਕ ਹੋ ਗਿਆ, ਕਿਸੇ ਨੂੰ ਪੈਰਾਲਾਈਜ਼ ਹੋ ਗਿਆ, ਉਹ ਵਾਤ ਰੋਗ ਦੇ ਵਿੱਚ ਆਉਂਦਾ, ਉਹਨੂੰ ਥੋੜ੍ਹਾ ਜਿਹਾ ਟਾਈਮ ਲੱਗ ਸਕਦਾ। ਕਫ ਜਿਹੜਾ ਹੋ ਗਿਆ, ਪੰਦਰਾਂ ਵੀਹਾਂ ਦਿਨਾਂ ਵਿੱਚ ਨਾਭੀ ਦੇ ਨਾਲ ਨਾਲ ਆਪਾਂ ਕਹਿੰਦੇ ਹਾਂ ਦੋ ਬੂੰਦਾਂ ਤੁਸੀਂ ਇਹਦੀ ਨੱਕ 'ਚ ਪਾਓ, ਤੁਹਾਨੂੰ ਅਸਥਮੇ ਦੀ ਪ੍ਰੋਬਲਮ ਜਿਹੜੀ ਉਹ ਵੀ ਠੀਕ ਹੋਣੀ ਸ਼ੁਰੂ ਹੋ ਜਾਊਗੀ।
ਮਤਲਬ ਕੋਈ ਵੀ ਬਿਮਾਰੀ ਹੋਵੇ, ਹਰ ਕਿਸੇ ਨੂੰ ਇਹ ਟਰੀਟ ਕਰ ਦਿੰਦੀ ਹੈ।
ਮੈਡਮ, ਹੁਣ ਤੱਕ ਕਿ ਜੇ ਕਹਿ ਲਈਏ, ਮੈਂ ਵੱਡਾ ਨਹੀਂ ਜਾਊਂਗਾ, ਕਰੋੜਾਂ ਕਰੋੜਾਂ ਤਾਂ ਬਹੁਤ ਜ਼ਿਆਦਾ ਹੋ ਜਾਂਦਾ, ਹਜ਼ਾਰਾਂ ਮਰੀਜ਼ ਠੀਕ ਹੋ ਚੁੱਕਾ।
ਜੀ।
ਇਹ ਸਾਡੀ ਹੁਣ ਦੀ ਵਿਧੀ ਨਹੀਂ, ਹਜ਼ਾਰਾਂ ਸਾਲ ਪੁਰਾਣੀ ਵਿਧੀ ਹੈ। ਸਾਡੇ ਜਿਹੜੇ ਗ੍ਰੰਥ ਸਾਡੇ ਸੀਗੇ ਨਾ, ਚਰਕ ਦੇ ਲੈ ਲਓ, ਭਾਗਵਤ ਦੇ ਲੈ ਲਓ, ਇਹ ਸਾਰੇ ਬਾਹਰ ਚਲ ਗਏ। ਉਹ ਇਹਨਾਂ ਚੀਜ਼ਾਂ ਨੂੰ ਅਪਣਾਉਂਦੇ ਆ, ਬਟ ਅਸੀਂ ਛੱਡ ਕੇ ਐਲੋਪੈਥੀ ਦੇ ਲੱਗ ਗਏ। ਐਲੋਪੈਥੀ ਕੋਈ ਪੇਨ ਕਿਲਰ ਜਿੱਦਾਂ ਪੈਰਾਸੀਟਾਮੋਲ ਆ, ਅਮਰੀਕਾ ਦੇ ਵਿੱਚ ਬੈਨ ਆ, ਨਿਮੋਸਲਾਈਡ ਪੈਰਾਸੀਟਾਮੋਲ ਬੈਨ ਆ, ਬਟ punjab ਦੇ ਵਿੱਚ ਕੀ ਇੰਡੀਆ ਦੇ ਵਿੱਚ ਹਾਲੇ ਵੀ ਵਿਕ ਰਹੀ ਆ।
ਬੈਨ। ਜੀ।
ਕਿਤੇ ਨਾ ਕਿਤੇ ਕਮੀ ਤਾਂ ਹੈ ਨਾ। ਸਾਨੂੰ ayurveda ਤੋਂ, ayurveda ਨਾਲੋਂ ਤੋੜਿਆ ਗਿਆ। ਤੋੜਿਆ ਕਿ ਨਹੀਂ ਆ? ਗੋਰਿਆਂ ਨੇ। ਜੇ ਆਪਾਂ ਦੁਬਾਰਾ ayurveda 'ਤੇ ਆਉਣਾ ਤਾਂ ਸਾਨੂੰ ਬਿਮਾਰੀ ਖਤਮ ਹੋਣੀ ਆ, ਕੋਈ ਵੀ ਦਬਾ ਨਹੀਂ ਹੋਣੀ। ਜੇ ਆਪਾਂ ਸ਼ੂਗਰ ਦੀ ਟੈਬਲੇਟ ਲੈਂਦੇ ਹਾਂ ਜਾਂ ਬੀ ਪੀ ਦੀ ਟੈਬਲੇਟ ਲੈਂਦੇ ਹਾਂ, ਉਹ ਥੋੜ੍ਹੇ ਟਾਈਮ ਲਈ ਬਿਮਾਰੀ ਦਬਾ ਹੋ ਜਾਂਦੀ, ਖਤਮ ਨਹੀਂ ਹੁੰਦੀ।
ਜੀ।
ਠੀਕ ਹੈ ਜੀ। ਇਸ ਲਈ ਤੁਸੀਂ ਰੈਗੂਲਰ ਨੇਵਲ ਲਾਈਫ ਨੂੰ ਰੈਗੂਲਰ ਯੂਜ਼ ਕਰੋ, ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਹਾਂ, ਪਹਿਲਾਂ ਜ਼ਰੂਰ ਆ, ਪਹਿਲਾਂ ਇਹ ਹੁੰਦਾ ਵਾ ਜਦੋਂ ਆਪਾਂ ਨਾਭੀ 'ਚ ਪਾਉਂਦੇ ਹਾਂ, ਬਲੱਡ ਦਾ ਸਰਕੂਲੇਸ਼ਨ ਤੇਜ਼ ਹੁੰਦਾ, ਥੋੜ੍ਹੀ ਬਾਡੀ ਪੇਨ ਹੋ ਸਕਦੀ ਆ, ਉਹ ਨੋਰਮਲ ਜਿਹੀ ਗੱਲ ਆ।
ਅੱਛਾ ਜੀ। ਜੀ।
ਠੀਕ ਹੈ ਜੀ। ਬਟ ਇਹਨੂੰ ਆਪਾਂ ਰੈਗੂਲਰ ਯੂਜ਼ ਕਰੋ ਤੁਹਾਨੂੰ ਹੰਡਰਡ।
ਮਤਲਬ ਫਿਰ ਤਾਂ ਕਿਸੇ ਨੂੰ ਕੋਈ ਹੋਰ ਦਵਾਈਆਂ ਖਾਣ ਦੀ ਜ਼ਰੂਰਤ ਹੀ ਨਹੀਂ ਹੈ, ਸਿਰਫ ਇਹੀ ਡ੍ਰੌਪਸ ਦਾ ਯੂਜ਼ ਕਰੇ, ਨੇਵਲ ਲਾਈਫ ਨੂੰ ਯੂਜ਼ ਕਰੇ ਤੇ ਆਪਣੀ ਪ੍ਰੋਬਲਮ ਨੂੰ ਠੀਕ ਕਰ ਲਵੇ।
ਦੇਖੋ ਮੈਡਮ, ਪਹਿਲੇ ਟਾਈਮ ਵਿੱਚ ਸਰ੍ਹੋਂ ਦਾ ਤੇਲ ਸਾਡੇ ਬਜ਼ੁਰਗ ਹ ਇਹਨਾਂ ਮੈਂ ਵੀ, ਮੇਰੇ ਫਾਦਰ ਸਾਹਿਬ, ਮੇਰੇ ਦਾਦਾ ਜੀ ਸਰ੍ਹੋਂ ਦਾ ਤੇਲ ਨਾਭੀ ਨੂੰ ਲਾਉਂਦੇ ਸੀਗੇ, ਉਹਦੇ ਨਾਲ ਸਾਡੇ ਬੁੱਲ੍ਹਾਂ ਦੀ ਖੁਸ਼ਕੀ ਨਹੀਂ ਆਉਂਦੀ ਸੀ ਕਦੇ ਵੀ।
ਜੀ।
ਜੇ ਤੁਸੀਂ ਨਾਰੀਅਲ ਦਾ ਤੇਲ ਲਾਉਂਗੇ ਨਾਭੀ ਦੇ ਵਿੱਚ, ਉਹਦੇ ਨਾਲ ਫੇਸ 'ਤੇ ਗਲੋ ਰਹੂਗਾ। ਜੇ ਤੁਸੀਂ ਕੈਸਟਰ ਆਇਲ ਅਰੰਡੀ ਦਾ ਤੇਲ ਲਾਉਂਦੇ, ਸਾਡੇ ਜੋੜਾਂ ਵਾਸਤੇ ਵਧੀਆ ਹੁੰਦਾ। ਠੀਕ ਹੈ। ਇਸੇ ਤਰ੍ਹਾਂ ਇਹਦੇ ਵਿੱਚ ਲੈਮਨ ਵੀ ਵੀਟ ਗਰਾਸ ਆ, ਉਹ ਸਾਡੀ ਸਕਿਨ ਅਲਰਜੀ ਵਾਸਤੇ ਵਧੀਆ ਵਾ।
ਜੀ।
ਠੀਕ ਹੈ ਜੀ। ਹੁਣ ਦੇ ਟਾਈਮ ਵਿੱਚ ਪਹਿਲਾਂ ਸੂਰਜਮੁਖੀ ਦਾ ਤੇਲ ਖਾਂਦੇ ਸੀ, ਹੁਣ ਦੇ ਟਾਈਮ punjab 'ਚ ਮੇਰੇ ਖਾਣਾ ਬਹੁਤ ਘੱਟ, ਰੇਅਰ ਹੈ ਨਾ। ਤੁਸੀਂ ਰਿਫਾਇੰਡ ਨੂੰ ਖਤਮ ਕਰੋ, ਸਰ੍ਹੋਂ ਦਾ ਤੇਲ ਘਰ ਵਿੱਚ ਤੁਸੀਂ ਆਪਣੀ ਕਹਾਣੀ ਜਿਹੜੀ ਤੁਹਾਡੀ ਆਪਣੇ ਘਰ ਦੀ ਸ ਸਰ੍ਹੋਂ ਆ, ਤੁਸੀਂ ਆਪਣੇ ਯਾਰ ਦੋਸਤ ਕੋਲੋਂ, ਕਿਸੇ ਰਿਸ਼ਤੇਦਾਰ ਕੋਲੋਂ ਸਰ੍ਹੋਂ ਲਿਆ ਕੇ ਘਰੋਂ ਉਹਨੂੰ ਕਢਾਓ। ਕੋਹਲੂ ਪਹਿਲਾਂ ਚੱਲਦੇ ਸੀਗੇ, ਉਹਦੇ ਨਾਲ ਖਲ ਵੀ ਨਿਕਲਦੀ ਸੀ, ਵਧੀਆ ਔਰਗੈਨਿਕ ਸੀਗੀ, ਤੁਸੀਂ ਉਹਨੂੰ ਯੂਜ਼ ਕਰੋ। ਹੁਣ ਦੇ ਟਾਈਮ ਵਿੱਚ ਮੈਡਮ ਮੈਂ ਇੱਕ ਗੱਲ ਕਹਿਣ ਲੱਗਾ, ਉਹ ਸ਼ਾਇਦ ਮੈਨੂੰ ਲੋਕਾਂ ਨੇ ਗਾਲਾਂ ਕੱਢਣੀਆਂ ਵਾ, ਕਿਉਂਕਿ ਮੈਂ ਦੋ ਚੀਜ਼ਾਂ 'ਤੇ ਜ਼ਿਆਦਾ ਬੋਲਦਾ ਹੁੰਦਾ। ਹੁਣ ਦੇ ਟਾਈਮ ਵਿੱਚ ਮੇਰੀਆਂ ਭੈਣਾਂ ਨੂੰ ਸਭ ਤੋਂ ਵੱਧ ਸਮੱਸਿਆ ਆ ਰਹੀ ਆ, ਇੱਕ ਤਾਂ ਬੇਬੀ ਕਨਸੀਵ ਨਹੀਂ ਕਰ ਰਿਹਾ, ਦੂਸਰਾ ਉਹਨੂੰ ਸਿਸਟ, ਫਿਬਰੋਇਡ, ਫੋਲੀਕਲ, ਅਡੀਨੋਮਾਈਸਿਸ ਜਿਹੜੀਆਂ ਰਸੌਲੀਆਂ ਬਣ ਰਹੀਆਂ, ਉਹਦਾ ਇੱਕ ਕਾਰਨ ਆ ਡੈਰੀ ਪ੍ਰੋਡਕਟ।
ਓਕੇ।
ਠੀਕ ਹੈ। ਮੈਨੂੰ ਗਾਲਾਂ, ਮੈਂ ਪਹਿਲੇ ਕਿ ਮੈਨੂੰ ਗਾਲਾਂ ਨਾ ਕੱਢਿਓ, ਕਿਉਂਕਿ ਜਿਹੜੀ ਗਾਂ ਦੇ ਹਾਰਮੋਨ ਆ, ਮੱਝ ਦੇ ਹਾਰਮੋਨ ਆ, ਇੱਕ ਚਰਬੀ ਦੇ ਰੂਪ ਵਿੱਚ ਆਪਾਂ ਡਾਇਰੈਕਟ ਲੈ ਰਹੇ ਹਾਂ।
ਪਹਿਲਾਂ ਚਾਹ ਵੀ ਵਧੀਆ ਸੀ, ਪਹਿਲਾਂ ਦੁੱਧ ਵੀ ਵਧੀਆ ਸੀ। ਬਾਈ ਜਿਹਨੇ ਚਾਹ ਪੀਣੀ ਪੀ ਜਾ, ਮੈਨੂੰ ਕੋਈ ਪ੍ਰੋਬਲਮ ਨਹੀਂ, ਠੀਕ ਹੈ। ਮੈਂ ਉਹਦੇ ਬਾਰੇ ਦੱਸਣ ਲੱਗਾ, ਪਹਿਲਾਂ ਜਿਹੜੀ ਚਾਹ ਸੀਗੀ ਉਹ ਕਿੱਦਾਂ ਵਧੀਆ ਸੀ, ਕਿਉਂਕਿ ਉਸ ਟਾਈਮ ਆਪਾਂ ਹਾਰਡ ਵਰਕ ਕਰਦੇ ਸੀ। ਉਸ ਟਾਈਮ ਆਪਾਂ ਗੁੜ ਵਰਤਦੇ ਸੀਗੇ। ਉਸ ਤੋਂ ਬਾਅਦ ਦੁੱਧ ਜਿਹੜਾ ਸੀਗਾ, ਸਾਡੀਆਂ ਗਾਵਾਂ, ਸਾਡੀਆਂ ਮੱਝਾਂ ਉਹ ਚਰ ਕੇ ਆਉਂਦੀਆਂ ਸੀਗੀਆਂ, ਉਹ ਵਧੀਆ ਦੁੱਧ ਸੀਗਾ। ਜਿਹੜਾ ਹੁਣ ਦਾ ਦੁੱਧ ਆ, ਹੁਣ ਦੀ ਚਾਹ ਹੈ, ਜੇ ਚਾਹ ਦੀ ਗੱਲ ਕਰਦੇ ਹਾਂ, ਪੱਤੀ ਦੇ ਵਿੱਚ ਟੈਨਿਨ ਨਾਂ ਦਾ ਸਾਲਟ, ਦੁੱਧ ਦੇ ਵਿੱਚ ਯੂਰੀਆ, ਖੰਡ ਦੇ ਵਿੱਚ ਸਲਫਰ। ਜਦੋਂ ਆਪਾਂ ਪੱਤੀ ਅਤੇ ਦੁੱਧ ਇਕੱਠੇ ਕਰਦੇ ਹਾਂ, ਇੱਕ ਕੈਮੀਕਲ ਰਿਐਕਸ਼ਨ ਹੁੰਦਾ ਜਿਹਦਾ ਜਿਹਦੇ ਨਾਲ ਸਾਡਾ ਨਰਵਸ ਸਿਸਟਮ, ਸਾਡੀ ਵੇਨ ਜਿਹੜੀ ਉਹ ਹਾਰਡ ਹੋ ਜਾਂਦੀ ਹੈ। ਜਦੋਂ ਵੇਨਸ ਹਾਰਡ ਹੋ ਜਾਂਦੀ ਆ, ਫਿਰ ਪ੍ਰੋਪਰ ਸਾਡੇ ਨਰਵਸ ਸਿਸਟਮ ਜਿਹੜਾ ਹਾਰਡ ਹੋਣ ਤੋਂ ਬਾਅਦ ਉਹਦੇ ਵਿੱਚ ਆਕਸੀਜਨ ਨਹੀਂ ਜਾਂਦੀ। ਜਦੋਂ ਆਕਸੀਜਨ ਨਹੀਂ ਜਾਂਦੀ, ਬਲੱਡ ਦਾ ਫਲੋ ਨਹੀਂ ਹੋਣਾ। ਜਦੋਂ ਬਲੱਡ ਦਾ ਫਲੋ ਨਹੀਂ ਹੋਣਾ, ਸਾਨੂੰ ਗੈਸ, ਕਬਜ਼, B P, cholesterol, T G, urea, cervical, migraine, paralyse, ਰਸੌਲੀਆਂ, ਪੱਥਰੀਆਂ ਵੀ ਬਣਦੀਆਂ ਅਤੇ ਕੈਂਸਰ ਵੀ ਹੁੰਦਾ। ਜੇ ਚਾਹ ਦੀ ਗੱਲ ਕਰਦੇ ਹਾਂ ਨਾ, ਮੈਂ ਚਾਹ ਨੂੰ ਮਾੜਾ ਪਹਿਲਾਂ ਵੀ ਨਹੀਂ ਕਹਿੰਦਾ ਅਤੇ ਹੁਣ ਵੀ ਨਹੀਂ ਕਹੂੰਗਾ, ਬਟ ਚਾਹ ਹੁਣ ਦੇ ਟਾਈਮ ਵਿੱਚ ਸਭ ਤੋਂ ਜ਼ਿਆਦਾ ਐਸਿਡਿਕ ਆ। ਸਾਡੇ ਲੀਵਰ ਦੇ ਵਿੱਚ ਜਿਹੜੇ ਬਾਇਲ ਜੂਸ ਬਣਦੇ ਆ ਨਾ, ਉਹਦੇ ਨਾਲੋਂ ਜ਼ਿਆਦਾ ਐਸਿਡਿਕ। ਚਾਹ ਦੇ ਜਿਹੜੇ ਸ਼ੌਕੀਨ ਆ ਪੀਣ, ਬਟ ਚਾਹ ਦੇ ਨਾਲ ਸਾਨੂੰ ਬੀ ਪੀ, ਸਾਨੂੰ ਐਸਿਡ ਦੀ ਸਮੱਸਿਆ ਹੁੰਦੀ ਆ। ਇਹਨੂੰ ਜੇ ਹੋ ਸਕੇ ਤਾਂ ਘੱਟ ਲਓ, ਕੰਟਰੋਲ ਕਰੋ। ਖਾਣਾ ਖਾਣ ਤੋਂ ਬਾਅਦ ਤੁਸੀਂ ਸੌਂਫ, ਅਜਵਾਇਣ, ਜੀਰੇ ਦਾ ਕਾੜਾ ਬਣਾ ਕੇ ਪੀਓ ਯਾਰ, ਉਹਦੇ ਵਿੱਚ ਗੁੜ ਪਾਓ, ਸ਼ੱਕਰ ਪਾਓ, ਚੀਨੀ ਨੂੰ ਅਵੋਇਡ ਕਰੋ ਜਿੰਨਾ ਹੋ ਸਕੇ। ਬਟ ਉਹਦੇ ਵਾਸਤੇ ਸ਼ੁ ਸਭ ਤੋਂ ਵੱਡੀ ਸਮੱਸਿਆ ਚੀਨੀ ਨਾਲ ਸ਼ੂਗਰ ਦੀ ਸਮੱਸਿਆ ਸਭ ਤੋਂ ਜ਼ਿਆਦਾ ਹੋਈ, ਕਿਉਂਕਿ ਰਿਫਾਈਨਰੀ ਆ, ਉਹਨੂੰ ਆਪਾਂ ਅਵੋਇਡ ਕਰਨਾ। ਉਹਦੇ ਨਾਲ ਹੀ ਸ਼ੂਗਰ ਸਾਨੂੰ ਜ਼ਿਆਦਾ ਹੋ ਰਹੀ ਹੈ। ਫਰਾਈਡ ਚੀਜ਼ਾਂ ਬੰਦ ਕਰੋ। ਆਹ ਪੀਜ਼ੇ ਹੋ ਗਿਆ, ਬਰਗਰ ਹੋ ਗਿਆ, ਮਨਚੂਰੀਅਨ ਹੋ ਗਿਆ। ਇਹਦੇ ਵਿੱਚ ਜਿਹੜੇ ਜਿਹੜੀਆਂ ਆਪਾਂ ਪੀਜ਼ਾ ਬਰਗਰ ਖਾਂਦੇ ਹਾਂ ਨਾ, ਉਹਨੂੰ ਟੇਸਟੀ ਬਣਾਉਣ ਲਈ ਉਹਦੇ ਵਿੱਚ ਇੱਕ ਅਜੀਨੋਮੋਟੋ ਸਾਲਟ ਪਾਇਆ ਜਾਂਦਾ, ਜਿਹੜਾ ਕਿ ਸਾਡੀ ਇੰਟੈਸਟਾਈਨ, ਜਿਹੜੀ ਸਾਡੀਆਂ ਆਂਤੜੀਆਂ ਵਾਸਤੇ ਸਭ ਤੋਂ ਵੱਧ ਨੁਕਸਾਨ ਕਰਦਾ, ਕਿਉਂਕਿ ਉਹ ਡਾਈਜੈਸਟ ਨਹੀਂ ਹੁੰਦਾ, ਪਚਦਾ ਨਹੀਂ ਹੈਗਾ, ਉਹ ਆਂਤੜੀਆਂ ਜਾ ਕੇ ਜੰਮਦਾ। ਉਸ ਤੋਂ ਬਾਅਦ ਸਾਨੂੰ ਕਈ ਬਿਮਾਰੀਆਂ ਲੱਗਦੀਆਂ। ਉਸ ਤੋਂ ਬਾਅਦ ਸ਼ੂਗਰ, ਸ਼ੂਗਰ ਦੇ ਵਿੱਚ ਜਿਹੜਾ ਪੈਂਕਰੀਅਸ ਹੈ ਨਾ, ਸਾਡੀ ਸ਼ੂਗਰ ਜਿੱਥੇ ਬਣਦੀ ਹੈ, ਜਿੱਥੇ ਪ੍ਰੋਡਿਊਸ ਹੁੰਦੀ ਹੈ ਨਾ, ਉਹਨੂੰ ਆਪਾਂ ਕਹਿੰਦੇ ਪੈਂਕਰੀਅਸ। ਪੈਂਕਰੀਅਸ ਵਿੱਚ ਇੱਕ ਵੀਟਾ ਸੈੱਲ ਹੁੰਦਾ। ਜਦੋਂ ਵੀਟਾ ਸੈੱਲ ਸਾਡਾ ਕੰਮ ਕਰਨਾ ਬੰਦ ਹੋ ਜਾਂਦਾ, ਸਾਨੂੰ ਬਾਹਰੋਂ ਇੱਕ ਟੈਬਲੇਟ ਜਾਂ ਕੋਈ ਵੀ ਤੁਸੀਂ ਮੈਡੀਸਨ ਲੈਂਦੇ, ਉਹਦੇ ਉਹਦੇ ਨਾਲ ਫਰਕ ਨਹੀਂ ਪੈਂਦਾ, ਬਿਮਾਰੀ ਦੱਬਦੀ ਆ।
ਜੀ।
ਜੇ ਤੁਸੀਂ ਸਾਡੀ ਮੈਡੀਸਨ ਯੂਜ਼ ਕਰੋਗੇ, ਇਹਨੂੰ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਖਾਓ, ਪਹਿਲੇ ਦਿਨ ਤੋਂ ਮੈਂ ਤੁਹਾਨੂੰ ਸ਼ੋਰਟੀ ਦਿੰਦਾ ਵੀ ਤੁਹਾਡੀ ਕੋਈ ਵੀ ਗੋਲੀ ਚੱਲਦੀ ਉਹ ਬੰਦ ਹੋ ਜਾਊਗੀ।
ਡਾਇਬਟੀਜ਼ ਦੀ ਕੋਈ ਵੀ ਗੋਲੀ ਪਹਿਲੇ ਦਿਨ ਤੋਂ ਬੰਦ ਹੋ ਜਾਏਗੀ।
ਪਹਿਲੇ ਦਿਨ ਤੋਂ ਬੰਦ।
ਕਿੰਨੇ ਟਾਈਮ, ਕਿੰਨਾ ਟਾਈਮ ਲੈਣੀ ਹੈ, ਤੁਸੀਂ ਇੱਕ ਵਾਰ ਜ਼ਰੂਰ ਮੈਂਸ਼ਨ ਕਰ ਦਿਓ।
ਦੇਖੋ ਮੈਡਮ, ਡਿਪੈਂਡ ਕਰਦਾ ਵਾ, ਕਿਸੇ ਨੂੰ ਦਸ ਸਾਲ ਪੁਰਾਣੀ ਹੈ, ਕਿਸੇ ਨੂੰ ਪੰਦਰਾਂ ਸਾਲ ਪੁਰਾਣੀ ਹੈ। ਜਿਹੜੇ ਇਨਸੁਲਨ ਇਨਸੁਲਿਨ ਵੀ ਕੋਈ ਪੇਸ਼ੈਂਟ ਲਾਉਂਦਾ ਨਾ, ਕੋਈ ਡਾਇਬਟਿਕ ਵਨ ਆ, ਟੂ ਆ, ਉਹਨੂੰ ਇੱਕ ਮਹੀਨੇ ਦੇ ਵਿੱਚ ਇਨਸੁਲਿਨ ਆਪਾਂ ਬੰਦ ਕਰਾ ਦੇਵਾਂਗੇ।
ਜੀ। ਗਾਰੰਟੀ ਦੇ ਰਹੇ ਹੋ ਤੁਸੀਂ?
ਗਰੰਟੀ ਦਿੰਦੇ ਮੈਂ। ਪਹਿਲੇ ਦਿਨ ਤੋਂ ਹੀ ਆਪਾਂ ਗੋਲੀ ਜਿਹੜੀ ਵੀ ਲੱਗੀ ਹੋਵੇ ਉਹ ਬੰਦ ਕਰਾ ਦੇਵਾਂਗੇ। ਤੁਹਾਨੂੰ ਅੱਗੇ ਜਾ ਕੇ ਹਾਰਟ ਦੀ ਸਮੱਸਿਆ ਨਹੀਂ ਹੋਊਗੀ, ਤੁਹਾਨੂੰ ਕਿਡਨੀ ਦੀ ਸਮੱਸਿਆ ਨਹੀਂ ਹੋਊਗੀ, ਤੁਹਾਡੇ ਸਟੰਟ ਨਹੀਂ ਪਾਉਂਗੇ, ਤੁਹਾਨੂੰ ਆਈ ਦੀ ਸਮੱਸਿਆ ਨਹੀਂ ਹੋਊਗੀ, ਤੁਹਾਡੇ ਜੋੜਾਂ ਦੀ ਸਮੱਸਿਆ ਨਹੀਂ ਹੋਊਗੀ। ਤੁਹਾਡਾ ਜਿਹੜਾ ਸੰਸੇਸ਼ਨ ਖਤਮ ਹੋ ਜਾਂਦਾ ਨਾ, ਪੇਸ਼ੈਂਟ ਦੇ ਪੈਰਾਂ ਵਿੱਚੋਂ ਅੱਗ ਨਿਕਲਦੀ ਆ, ਉਹ ਨਹੀਂ ਹੋਊਗੀ। ਕਈ ਪੇਸ਼ੈਂਟ ਫੋਨ ਕਰਦੇ ਆ, ਸਰ ਵੀ ਸਾਨੂੰ ਰਾਤ ਨੂੰ ਜ਼ਿਆਦਾ ਥਕਾਵਟ ਹੁੰਦੀ ਆ ਅਤੇ ਪਿਆਸ ਜ਼ਿਆਦਾ ਲੱਗਦੀ ਹੈ। ਜਦੋਂ ਤੁਸੀਂ ਇਹਨੂੰ ਪਹਿਲੇ ਦਿਨ ਤੋਂ ਯੂਜ਼ ਕਰੋਗੇ, ਤੁਹਾਨੂੰ ਇਹ ਸਮੱਸਿਆ ਨਹੀਂ ਹੋਊਗੀ।
ਕੀ ਇਹ ਦਵਾਈ ਪੱਕੇ ਤੌਰ ਤੇ ਇਲਾਜ ਕਰ ਦੇਵੇਗੀ?
ਮੈਡਮ ਦੇਖੋ, ਤੁਸੀਂ ਪਹਿਲੇ ਦਿਨ ਤੋਂ, ਮੈਂ ਕਹਿ ਰਿਹਾ ਵਾਂ, ਤੁਸੀਂ ਪਹਿਲੇ ਦਿਨ ਤੋਂ ਇਹਨੂੰ ਸਵੇਰੇ, ਦੁਪਹਿਰੇ, ਸ਼ਾਮ ਯੂਜ਼ ਯੂਜ਼ ਕਰੋ। ਐਲ ਐਲੋਪੈਥੀ ਜਿਹੜੀ ਮੈਡੀਸਨ, ਉਹ ਤੋਂ ਛੁਟਕਾਰਾ ਦਿਵਾਉਣ ਨੂੰ ਬੈਠੇ ਹਾਂ ਅਸੀਂ, ਠੀਕ ਆ। ਇਹ ਆ ਵੀ ਤੁਹਾਨੂੰ ਇਨ ਫਿਊਚਰ ਕੋਈ ਬਿਮਾਰੀ ਭਿਆਨਕ ਨਾ ਲੱਗੇ, ਤੁਹਾਡੇ ਸਟੰਟ ਨਾ ਪੈਣ। ਵਾਰ ਵਾਰ ਮੈਂ ਕਹਿ ਰਿਹਾ ਵਾਂ, ਤੁਸੀਂ ਸਿਰਫ ਔਰਗੈਨਿਕ ਚੀਜ਼ਾਂ ਲਓ। ਜਿਹੜਾ ਔਰਗੈਨਿਕ ਫਰੂਟ ਆ ਨਾ, ਕੋਈ ਵੀ ਕੁਦਰਤੀ ਫਰੂਟ ਆ, ਉਹਦੇ ਵਿੱਚ ਮਿੱਠਾ ਤੁਸੀਂ ਰੈਗੂਲਰ ਖਾਓ, ਕੋਈ ਨੁਕਸਾਨ ਨਹੀਂ ਹੈਗਾ, ਠੀਕ ਹੈ ਜੀ। ਤੁਸੀਂ ਇੱਕ ਡਾਈਟ ਚਾਰਟ ਬਣਾਓ, ਉਹਦੇ ਵਿੱਚ ਤੁਸੀਂ ਫਰੂਟ ਖਾਓ, ਸੈਲਡ ਖਾਓ, ਰੱਜ ਕੇ ਖਾਓ। ਆਪਾਂ ਸਵੇਰ ਨੂੰ ਕਣਕ, ਦੁਪਹਿਰ ਨੂੰ ਕਣਕ, ਸ਼ਾਮ ਨੂੰ ਕਣਕ, ਆਟਾ ਹੀ ਆਟਾ ਖਾਈ ਜਾਂਦੇ ਹਾਂ, ਉਹਦੇ ਵਿੱਚ ਫਾਈਬਰ ਨਹੀਂ ਹੈਗਾ। ਸਭ ਤੋਂ ਪਤਲੀਆਂ ਰੋਟੀਆਂ ਖਾਂਦੇ ਹਾਂ, ਠੀਕ ਹੈ।
ਜੀ
ਸ਼ੂਗਰ ਸਭ ਤੋਂ ਜ਼ਿਆਦਾ ਉਹਦੇ ਵਿੱਚ। ਕੋਸ਼ਿਸ਼ ਕਰੋ ਵੀ ਆਪਾਂ ਕਣਕ ਨੂੰ ਘੱਟ ਕਰੀਏ, ਉਹਦੀ ਥਾਂ 'ਤੇ ਮਲਟੀਗ੍ਰੇਨ ਆਟਾ ਯੂਜ਼ ਕਰੋ। ਉਹਦੇ ਵਿੱਚ ਕੋਧਰਾ ਆਉਂਦਾ, ਕੰਗਣੀ ਆਉਂਦਾ, ਰਾ ਰਾਗੀ ਆਉਂਦਾ, ਬਾਜਰਾ ਆਉਂਦਾ, ਸੋਇਆਬੀਨ ਆਉਂਦਾ, ਕਾਲੇ ਛੋਲੇ ਆਉਂਦਾ। ਉਹਦਾ ਬੇਸਣ ਲਓ, ਉਹਦਾ ਮਿਕਸ ਕਰਕੇ ਆਟਾ ਖਾਓ। ਅੱਧੀ ਸਮੱਸਿਆ ਤੁਹਾਡੀ ਫਾਈਬਰ ਨਾਲ ਠੀਕ ਹੋ ਜਾਣੀ ਆ। ਤੁਸੀਂ ਲੌਂਗ ਟਰਮ ਤੱਕ ਮੈਡੀਸਨ ਖਾ ਖਾ ਕੇ ਆਪਣੀਆਂ ਕਿਡਨੀਆਂ ਨਾ ਖਰਾਬ ਕਰੋ। ਮੇਰੇ ਕੋਲ ਪੇਸ਼ੈਂਟ ਜਦੋਂ ਆਉਂਦੇ ਜਿਨ੍ਹਾਂ ਦੇ ਡਾਇਲਸਿਸ ਹੋ ਰਿਹਾ ਨਾ, ਉਹ ਸ਼ੂਗਰ ਵਾਲੇ ਪੇਸ਼ੈਂਟ ਦੇ ਸਭ ਤੋਂ ਜ਼ਿਆਦਾ ਹੋ ਰਿਹਾ।
ਜੀ
ਹਾਰਟ ਜਿਹਨਾਂ ਸਟੰਟ ਪੈ ਰਿਹਾ ਨਾ, ਜਿਹਨਾਂ ਨਸਾਂ ਬਲੋਕ ਹੋ ਰਹੀਆਂ, ਉਹ ਸ਼ੂਗਰ ਵਾਲੇ ਪੇਸ਼ੈਂਟ ਦੀਆਂ ਹੋ ਰਹੀਆਂ। ਜੇ ਤੁਸੀਂ ਬਚਣਾ ਚਾਹੁੰਦੇ ਆ, ਇਹ ਪ੍ਰੋਡਕਟ ਸਾਡਾ ਯੂਜ਼ ਕਰੋ। ਇਹ ਇੱਕ ਪ੍ਰੋਡਕਟ ਨਹੀਂ ਮੈਂ ਕਹਿ ਸਕਦਾ, ਇੱਕ ਰਾਮਬਾਣ ਇਲਾਜ ਆ ਮੈਮ।
ਹਾਂ ਸਰ, ਇਹ ਆਯੁਰਵੈਦਿਕ ਰਹੇਗਾ ਇਲਾਜ?
ਪਿਓਰ ਆਯੁਰਵੈਦਿਕ ਮੈਮ, ਕੋਈ ਵੀ ਕੈਮੀਕਲ ਨਹੀਂ ਪਾਇਆ ਜਾਊਗਾ, ਠੀਕ ਹੈ ਜੀ।
ਜੀ,
ਕੈਮੀਕਲ ਪਾਇਆ ਜਾਂਦਾ, ਅਸੀਂ ਬੈਠੇ ਹਾਂ ਜੀ। ਠੀਕ।
ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਕਿ ਇਹ ਦਵਾਈ ਲੈਣ ਆਉਣਾ ਕਿੱਥੇ ਪੈਣਾ?
Madam, R G health care Banga, ਡਿਸਟ੍ਰਿਕਟ ਨਵਾਂ ਸ਼ਹਿਰ ਦੇ ਵਿੱਚ, ਮੇਨ ਫਗਵਾੜਾ ਰੋਡ ਤੋਂ ਥੋੜ੍ਹਾ ਜਿਹਾ ਆਪਾਂ ਟਰਨ ਕਰਦੇ ਹਾਂ, S L M central public school ਦੇ ਬੈਕ ਸਾਈਡ ਜੀ, ਫਸਟ ਫਲੋਰ ਦੇ ਉੱਤੇ ਹੈ, ਡੈਡਸਨ ਬਿਲਡਿੰਗ ਦੇ ਵਿੱਚ।
ਜੀ, ਜੀ, ਅ, ਤੇ ਕੀ ਘਰ ਬੈਠੇ ਕੋਈ ਭੈਣ ਭਰਾ ਸਾਡੇ ਹੋਣਗੇ ਜਿਹੜੇ ਘਰ ਬੈਠੇ ਮੰਗਵਾਉਣਾ ਚਾਹਣਗੇ, ਕਿ ਉਹ ਮੰਗਵਾ ਸਕਦੇ ਨੇ?
ਜੀ, ਆਲਰੇਡੀ ਇਹ ਆਪਣੀ ਜਿਹੜੀ ਇਹ ਮੈਡੀਸਨ ਹੈਗੀ ਆ, ਫੋਰਨ ਦੇ ਵਿੱਚ ਵੀ ਜਾਂਦੀ ਹੈ।
ਜੀ।
ਕਿਤੇ ਵੀ ਅਗਰ ਕੋਈ ਇਹਨੂੰ ਮੰਗਵਾਉਣਾ ਚਾਹੁੰਦਾ, ਆਪਾਂ ਬਾਏ ਕੋਰੀਅਰ ਇਹਨੂੰ ਡਿਲੀਵਰ ਕਰ ਸਕਦੇ ਹਾਂ।
ਅ, ਸੋ ਜੇਕਰ ਤੁਹਾਨੂੰ ਵੀ ਇਹ ਸਾਰੀਆਂ ਸਮੱਸਿਆਵਾਂ ਨੇ ਤਾਂ ਤੁਸੀਂ ਵੀ ਨੇਵਲ ਲਾਈਫ ਨੂੰ ਇੱਕ ਵਾਰ ਜ਼ਰੂਰ ਅਪਣਾਓ ਤੇ ਨੀਚੇ ਨੰਬਰ ਫਲੈਸ਼ ਹੋ ਰਹੇ ਹੋਣਗੇ, ਕਦੇ ਵੀ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ, ਪ੍ਰੋਡਕਟ ਘਰ ਬੈਠੇ ਮੰਗਵਾ ਵੀ ਸਕਦੇ ਹੋ। ਕਿਤੋਂ ਵੀ ਤੁਸੀਂ ਬਿਲੋਂਗ ਕਰਦੇ ਹੋ, ਘਰ ਬੈਠੇ ਅੱਜ ਹੀ ਇਹ ਪ੍ਰੋਡਕਟ ਨੂੰ ਜ਼ਰੂਰ ਆਰਡਰ ਕਰੋ, ਕਿਉਂਕਿ ਤੁਹਾਨੂੰ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਹੋਣਗੀਆਂ। ਤੁਹਾਡੇ ਘਰ ਦੇ ਵਿੱਚ ਜੇ ਕਿਸੇ ਨੂੰ ਵੀ ਇਹ ਸਮੱਸਿਆ ਹੈਗੀ ਹੈ ਤਾਂ ਤੁਸੀਂ ਇਸ ਦਾ ਜ਼ਰੂਰ ਇੱਕ ਵਾਰ ਇਸਤੇਮਾਲ ਕਰਕੇ ਦੇਖੋ ਤੇ ਹੋਰ ਅਪਡੇਟਸ ਲਈ ਦੇਖਦੇ ਰਹੋ the city headlines. ਮੈਂ ਦਮਨਜੋਤ, ਕੈਮਰਾਮੈਨ ਪ੍ਰਿੰਸ ਦੇ ਨਾਲ।